ਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਅੱਜ ਬਾਈ ਜੀ ਕਣਕ ਵੱਢਣ ਲੱਗੇ ਆ। ਆਪਣੇ ਆ ਗਈ ਮਸ਼ੀਨ। ਅੱਜ ਬਾਈ ਜੀ ਇੱਧਰ ਕਣਕ ਵੱਢਦੇ ਆ। ਅੱਜ ਆਪਣਾ ਕਣਕ ਵਾਲਾ ਕੰਮ ਨਿਬੜ ਜਾਣਾ ਜੀ। ਜੀ ਬਾਈ ਜੀ, ਲੱਗੇ ਆ ਜੀ ਅੱਜ ਕਣਕ ਵੱਢਣ। 222 ਕਣਕ ਦੇਖਦੇ ਆ ਜੀ ਐਤਕੀ ਝਾੜ ਕੀ ਆ। ਇੱਕ ਟਰਾਲੀ ਆਪਣੀ ਉਹ ਖੜੀ ਆ, ਵੱਡਾ ਟਰਾਲਾ ਉਹਦੇ ਮਗਰ ਪਾਇਆ ਜੀ 13 ਫੁੱਟਾ, ਉਹਦੇ ਮਗਰ ਟਰਾਲੀ ਪਾਈ ਆ 12-6। ਦੇਖਦੇ ਆ ਭਰਦੀਆਂ ਕਿ ਨਹੀਂ। ਚਲੋ ਜੀ, ਮਿਲਦੇ ਆ। ਵੱਢੀ ਜਾਂਦੇ ਆ ਬਾਈ ਜੀ ਮਸ਼ੀਨ, ਦੋ ਟੈਂਕ ਪੈ ਗਏ ਟਰਾਲੀ 'ਚ। ਆਪਾਂ ਲੱਗੇ ਆਂ ਅੱਜ ਦਾਣੇ ਵੱਢਣ। ਅੱਜ ਫੇਰ ਚਿੱਟੇ ਪਾਈ ਫਿਰਦੇ ਆ ਬੰਦੇ ਸਾਡੇ, ਹਟਦੇ ਨਹੀਂ, ਚਿੱਟੇ ਪਾ ਕੇ ਕਣਕ ਵੱਢਦੇ ਆ। ਕਿਵੇਂ ਆ ਫਿਰ ਬਾਈ ਝਾੜ ਝੂੜ?
ਝਾੜ ਬਾਈ ਦੇਖਦੇ
ਆ। ਅੱਛਾ। ਠੀਕ ਆ। ਲੋ ਬਾਈ ਜੀ, ਟੈਂਕ ਪੈਣ ਲੱਗ ਗਿਆ। ਇਹ ਆ ਜੀ। ਬਾਈ ਜੀ ਇੱਧਰ ਵਾੜਤੀ ਹੁਣ। ਟੈਂਕ ਪੈਣ ਲੱਗਿਆ ਜੀ, ਪਹਿਲਾ ਪਹਿਲਾ ਟੈਂਕ ਪੈਣ ਲੱਗਿਆ ਜੀ। ਪਾ ਲੈਣਾ, ਪਾ ਲੈਣਾ। ਪਾਈਏ ਦਾਣੇ ਜੀ। ਲੋ ਬਾਈ ਜੀ, ਟੈਂਕ ਪੈ ਗਿਆ ਜੀ। ਬਾਈ ਜੀ, ਇੱਧਰ ਵਾੜਤੀ ਮਸ਼ੀਨ। ਟਰੈਕਟਰ ਟਰਾਲੀ ਇੱਧਰ ਖੜੇ। ਆਹ ਟਰਾਲੀ ਇੱਕ ਟੈਂਕ ਦੀ ਹੋਣੀ ਆ, ਇਹ ਚ ਤਿੰਨ ਕੁ ਪੈ ਜਾਣਗੇ ਹੋਰ। ਦੇਖੋ ਬਾਕੀ ਪੌਣੇ ਕੀ 3 ਕਿੱਲਿਆਂ 'ਚ ਹੁਣ ਵਾੜੀ ਆ। ਬਾਈ ਜੀ, ਮਸ਼ੀਨ ਤੇ ਚੜ੍ਹ ਕੇ। ਦੇਖੋ ਡਰਾਈਵਰ ਚਲਾਉਂਦਾ।
ਬਾਈ ਜੀ, ਆਪਣੀ ਕਣਕ ਵੱਢੀ ਗਈ ਜੀ, ਬਸ ਟੈਂਕ ਪੈਣ ਲੱਗਿਆ ਟਰਾਲੀ 'ਚ। ਬਾਈ ਜੀ, ਟਰਾਲੀ ਆਪਣੀ ਭਰ ਗਈ, ਅੱਧੇ ਟੈਂਕ ਦੀ ਹੋਣੀ ਰਹਿ ਗਈ ਤੇ ਉਹ ਤਾਂ ਪੂਰੀ ਫੁੱਲ ਹੀ, ਉਹ ਤਾਂ ਇੱਕ ਟੈਂਕ ਉੱਤੇ ਹੀ ਪਿਆ ਹੋਇਆ ਵਾ ਔਰਾਂ ਨਾਲੋਂ। ਕਣਕ ਤਾਂ ਵਧੀਆ ਹੋ ਗਈ ਜੀ ਆਪਣੀ। ਜੀ ਆਪਾਂ ਲੈ ਚੱਲੇ ਜੀ ਇੱਕ ਟਰਾਲੀ, ਇੱਕ ਟਰਾਲੀ ਮਗਰ ਆਉਂਦੀ ਆਪਣੇ। ਆਪਾਂ ਕਣਕ ਵੱਢ ਲਈ ਜੀ, ਹੁਣ ਸਵੇਰੇ ਮੰਡੀ ਲੈ ਕੇ ਜਾਵਾਂਗੇ। ਸਵੇਰੇ ਨਾਲੇ ਬਾਰੀ ਆ ਜੀ, ਹੁਣ ਜੇ ਲੈ ਕੇ ਗਏ, ਹੁਣ ਬਾਰੀ ਨਹੀਂ ਆਉਣੀ ਪੱਕੇ 'ਚ, ਹੁਣ ਘਰੇ ਖੜਾ ਲਿਆ ਟਰਾਲੀਆਂ। ਚਲੋ ਬਾਈ ਜੀ, ਠੀਕ ਆ ਬਾਈ ਜੀ, ਵਧੀਆ ਲੱਗਿਆ ਵਲੌਗ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ। ਟਰਾਲੀਆਂ ਲੈ ਚੱਲੇ ਜੀ ਮੰਡੀ, ਟਰਾਲੀ ਉਹ ਖੜੀ ਹੈ ਜੀ, ਘਰੋਂ ਕੱਢਦੇ ਆ ਜੀ, ਇੱਕ ਆਪਾਂ ਲੈ ਚੱਲੇ ਜੀ। ਬਾਈ ਜੀ, ਆਪਾਂ ਮੰਡੀ 'ਚ ਟਰਾਲੀਆਂ ਲੈ ਕੇ ਆ ਗਏ ਜੀ। ਆਪਣੀ ਲਹਿੰਦੀ ਆ, ਫਿਰ ਆਹ ਲਊਗੀ ਸੋਨਾਲੀਕਾ ਵਾਲੀ। ਦੇਖੋ ਬਾਈ ਜੀ। ਟਰਾਲੀ ਛੱਡਤਾ ਆਪਾਂ ਇੱਥੇ ਤੇ ਡੜੀ ਛਾਣ ਛੂਣ ਪਵਾ ਲਿਆ ਹੋਊਗਾ, ਆਪਾਂ ਟਰਾਲੀ ਟਰੈਕਟਰ ਲੈ ਚੱਲੇ ਜੀ। ਬਾਈ ਜੀ, ਆਪਾਂ ਬੋਰੀਆਂ ਲਾ ਲੀਆਂ, ਹੁਣ ਚੱਲਦੇ ਆਂ ਘਰੇ ਤੇ ਆਪਣੇ ਲੱਗ ਗਿਆ ਬੋਰੀਆਂ ਭਰਨ ਲੱਗ ਗਏ। ਦੇਖੋ ਬਾਈ ਜੀ, ਜਗਰਾਉਂ ਸ਼ਹਿਰ। ਆਪਾਂ ਹੁਣ ਚੱਲਦੇ ਆਂ ਘਰੇ। ਆਹ ਟਰਾਲੀ ਸ਼ੈੱਡ ਥੱਲੇ ਕੱਢ ਕੇ ਵੱਡਾ ਟਰਾਲਾ ਪਾਉਣਾ ਜੀ, ਆਪਣੇ ਨਾਲ ਦੇ ਦੀ ਕਣਕ ਵਢਾਉਣੀ ਆਪਾਂ। ਆਪਾਂ ਟਰਾਲਾ ਵੱਡਾ ਪਾ ਲਿਆ ਆਪਣੇ ਵਾਲੇ ਮਗਰ। ਆਪਣਾ ਜਿਹੜਾ ਸੋਨਾਲੀਕਾ ਟਰੈਕਟਰ ਲੈਨੇ ਹੁੰਦੇ ਨਾਲ, ਉਹ ਬਾਈ ਦੀ ਅੱਜ ਕਣਕ ਵੱਢਦੇ ਆ ਜੀ। ਦੇਖੋ, ਚੱਲ ਪਈ ਮਸ਼ੀਨ ਪ੍ਰੀਤ। ਪਹਿਲਾ ਟੈਂਕ ਪੈ ਗਿਆ ਜੀ। ਲਾ ਦੇ, ਲਾ ਦੇ। ਲੋ ਬਾਈ ਜੀ, ਚੌਥਾ ਟੈਂਕ ਪੈ ਗਈ ਟਰਾਲੀ। ਬਾਈ ਜੀ, ਵੱਢੀ ਕਣਕ, ਦੋ ਗੇੜੇ ਰਹਿ ਗਏ, ਬਾਕੀ ਹੁਣ 5 ਕਿੱਲੇ ਉੱਧਰ ਰਹਿ ਗਏ, ਉਹ ਦੇਖਦੇ ਆਂ ਕਿਸੇ ਦਿਨ ਹੋਰ ਵੱਢਾਂਗੇ। ਆਪਣੇ ਜਿਹੜਾ ਸੋਨਾਲੀਕਾ ਵਾਲਾ ਬਾਈ ਹੈ, ਜਿਹਦਾ ਟਰੈਕਟਰ ਲੈਂਦੇ ਹੁੰਦੇ ਆ, ਉਹਦੀ ਕਣਕ ਵਢਾਈ ਹੈ ਜੀ ਆਪਾਂ।